ਰੈਡੀ। ਇੱਕ ਸਮਾਂ ਸੀ ਜਦੋਂ ਵਿਆਹ ਨੂੰ ਪੁੰਨ ਸਮਝਿਆ ਜਾਂਦਾ ਸੀ ਡੰਡੀ। ਇਹ ਨਹੀਂ ਕਿ ਉਦੋਂ ਜੋੜਿਆਂ ਦੀ ਆਪਣੀ ਸੋਚ ਨਹੀਂ ਸੀ ਹੁੰਦੀ, ਪਰ ਇੱਕ ਦੂਜੇ ਨਾਲ ਐਡਜਸਟਮੈਂਟ ਕਰਕੇ ਘਰ ਬੰਨ੍ਹੇ ਰਹਿੰਦੇ ਸਨ ਡੰਡੀ। ਉਦੋਂ ਬੱਚਿਆਂ ਦੇ ਮਨ ਵਿੱਚ ਮਾਪਿਆਂ, ਸਮਾਜ, ਰਿਸ਼ਤੇਦਾਰਾਂ ਅਤੇ ਪੰਚਾਇਤਾਂ ਦਾ ਡਰ ਭੈਅ ਸੀ ਡੰਡੀ। ਇਹ ਨਹੀਂ ਕਿ ਉਦੋਂ ਜੋੜਿਆਂ ਵਿੱਚ ਵਖਰੇਵੇਂ ਨਹੀਂ ਹੁੰਦੇ ਹੋਣਗੇ ਡੰਡੀ। ਜੇ ਅਜਿਹਾ ਨਾ ਹੁੰਦਾ ਤਾਂ ਉਦੋਂ ਇਸ ਲੋਕ ਗੀਤ ਨੇ ਜਨਮ ਨਹੀਂ ਸੀ ਲੈਣਾ ਕਿ ਜੋੜੀਆਂ ਜੱਗ ਥੋੜ੍ਹੀਆਂ, ਨਰੜ ਬਥੇਰੇ ਡੰਡੀ। ਪਹਿਲਾਂ ਪਹਿਲ ਰਿਸ਼ਤੇ ਨਾਈਆਂ ਰਾਹੀਂ ਹੁੰਦੇ ਰਹੇ ਸਨ, ਜਿਹੜੇ ਕਿ ਤੋੜ ਨਿਭਾਏ ਵੀ ਜਾਂਦੇ ਸਨ ਡੰਡੀ। ਫੇਰ ਵਰ ਰਿਸ਼ਤੇਦਾਰ ਜਾਂ ਮਾਪੇ ਲੱਭਣ ਲੱਗ ਪਏ ਅਤੇ ਟੁੱਟਦੀਆਂ ਟਾਵੀਆਂ ਟੋਰੀਆਂ ਹੀ ਹੋਣਗੀਆਂ ਡੰਡੀ। ਹੁਣ ਮੁੰਡੇ ਕੁੜੀਆਂ ਆਪਣੀ ਮਰਜ਼ੀ ਨਾਲ ਵਿਆਹ ਵੀ ਕਰਨ ਲੱਗੇ ਹਨ, ਪਰ ਫਿਰ ਵੀ ਨਿਭਦੀ ਘੱਟ ਵੱਧ ਹੀ ਹੈ ਡੰਡੀ। ਹੁਣ ਦੀ ਪੀੜ੍ਹੀ ਵਿੱਚ ਇੱਕ ਦੂਜੇ ਨੂੰ ਸੁਣਨ ਅਤੇ ਸਮਝਣ ਦਾ ਸਬਰ ਨਹੀਂ ਰਿਹਾ ਹੈ ਡੰਡੀ। ਜ਼ਿਹਨ ਵਿੱਚੋਂ ਸਹਿਣਸ਼ੀਲਤਾ ਖੰਭ ਲਾ ਕੇ ਉੱਡ ਗਈ ਹੈ ਡੰਡੀ। ਮਾਪਿਆਂ ਦੀ ਨਸੀਹਤ ਅਤੇ ਸਲਾਹ ਨੂੰ ਵੀ ਬੇਲੋੜੀ ਦਖ਼ਲਅੰਦਾਜ਼ੀ ਦਾ ਨਾਂ ਦਿੱਤਾ ਜਾਣ ਲੱਗਾ ਹੈ ਡੰਡੀ। ਪਿਛਲੇ ਸਮੇਂ ਤੋਂ ਮਾਪਿਆਂ ਦੀ ਸੋਚ ਵੀ ਬਦਲੀ ਹੈ ਡੰਡੀ। ਉਹ ਬੱਚਿਆਂ ਨੂੰ ਇੱਕ ਦੂਜੇ ਨਾਲ ਨਿਭਣ ਦੀ ਅਕਲ ਦੇਣ ਤੋਂ ਹਟ ਰਹੇ ਹਨ ਡੰਡੀ। ਸੋਸ਼ਲ ਮੀਡੀਆ, ਟੈਲੀਵਿਜ਼ਨ ਅਤੇ ਵਿੱਤੀ ਆਜ਼ਾਦੀ ਨੇ ਵੀ ਅਹਿਮ ਭੂਮਿਕਾ ਅਦਾ ਕੀਤੀ ਹੈ ਡੰਡੀ। ਰਿਸ਼ਤਿਆਂ ਦੀ ਇਸ ਭੰਨ-ਤੋੜ ਦੇ ਚਲਦਿਆਂ ਇੱਕ ਨਵੇਂ ਤਰ੍ਹਾਂ ਦੇ ਰੈਡੀ ਦੀ ਰਿਪੋਰਟ ਸਾਹਮਣੇ ਆਈ ਹੈ ਕਿ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਤਲਾਕ ਦੇ ਮਾਮਲੇ ਪੰਜ ਸਾਲਾਂ ਵਿੱਚ ਦੁੱਗਣੇ ਹੋਏ ਹਨ ਡੰਡੀ। ਸੁਣਨ ਅਤੇ ਪੜ੍ਹਨ ਨੂੰ ਚਾਹੇ ਅਜੀਬ ਲੱਗੇ, ਪਰ ਇਹ ਸੱਚ ਹੈ ਡੰਡੀ। ਦੋ-ਦੋ, ਤਿੰਨ-ਤਿੰਨ ਦਹਾਕੇ ਇੱਕ ਦੂਜੇ ਨਾਲ ਨਿਭਣ ਵਾਲੇ ਬਜ਼ੁਰਗ ਜੋੜੇ ਅਲੱਗ ਹੋ ਰਹੇ ਹਨ ਡੰਡੀ। ਪਿਛਲੇ ਪੰਜ ਸਾਲਾਂ ਦੌਰਾਨ ਅਜਿਹੇ ਮਾਮਲਿਆਂ ਦੀ ਗਿਣਤੀ ਦੁੱਗਣੀ ਹੋਈ ਹੈ ਡੰਡੀ। ਵੱਡੀ ਉਮਰ ਦੇ ਜੋੜਿਆਂ ਵਿੱਚ ਇੱਕ ਦੂਜੇ ਨਾਲੋਂ ਵੱਖ ਹੋਣ ਦੀ ਵਜ੍ਹਾ ਖਾਲੀ ਘਰ ਦੱਸੇ ਜਾ ਰਹੇ ਹਨ ਡੰਡੀ। ਬੱਚੇ ਅਲੱਗ ਜਾਂ ਵਿਦੇਸ਼ ਵਿੱਚ ਰਹਿੰਦੇ ਹਨ ਡੰਡੀ। ਇਕੱਲੇਪਣ ਕਾਰਨ ਪਤੀ ਅਤੇ ਪਤਨੀ ਵਿੱਚ ਅਣਬਣ ਹੋਣ ਲੱਗੀ ਹੈ ਅਤੇ ਰਿਸ਼ਤੇ ਟੁੱਟ ਰਹੇ ਹਨ ਡੰਡੀ। ਰਿਪੋਰਟ ਵਿੱਚ ਪੰਜਾਹ ਕੇਸਾਂ ਨੂੰ ਲੈ ਕੇ ਸਟੱਡੀ ਕੀਤੀ ਗਈ ਹੈ ਡੰਡੀ। ਇਹਨਾਂ ਵਿੱਚੋਂ ਗਿਆਰਾਂ ਜੋੜਿਆਂ ਦੇ ਬੱਚੇ ਵਿਦੇਸ਼ ਸੈਟਲ ਹੋ ਗਏ ਹਨ ਡੰਡੀ। ਹੋਰ ਸਤਾਰਾਂ ਬੱਚੇ ਵਿਆਹ ਤੋਂ ਬਾਅਦ ਆਪਣੇ ਮਾਪਿਆਂ ਨੂੰ ਇਕੱਲੇ ਛੱਡ ਗਏ ਹਨ ਡੰਡੀ। ਬਾਕੀ ਦੇ ਬਾਈ ਕੇਸ ਅਜਿਹੇ ਹਨ ਜਿਨ੍ਹਾਂ ਜੋੜਿਆਂ ਵਿੱਚ ਜਾਂ ਤਾਂ ਆਰਥਿਕ ਤੰਗੀ ਵਜ੍ਹਾ ਬਣੀ ਹੈ ਜਾਂ ਫਿਰ ਆਪਸੀ ਲਗਾਅ ਖਤਮ ਹੋ ਗਿਆ ਹੈ ਡੰਡੀ। ਰਿਪੋਰਟ ਵਿੱਚ ਇੰਦੌਰ ਸ਼ਹਿਰ ਦੀ ਫੈਮਿਲੀ ਕੋਰਟ ਦਾ ਵਿਸ਼ੇਸ਼ ਤੌਰ ਉੱਤੇ ਜ਼ਿਕਰ ਕੀਤਾ ਗਿਆ ਹੈ, ਜਿੱਥੇ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਤਲਾਕ ਦੇ ਚੌਵੀ ਛੱਬੀ ਕੇਸ ਆਏ ਅਤੇ ਇਹਨਾਂ ਵਿੱਚੋਂ ਦੋ ਸੌ ਪੰਜਾਹ ਦੀ ਉਮਰ ਪੰਜਾਹ ਸਾਲ ਤੋਂ ਵੱਧ ਹੈ ਡੰਡੀ। ਹੋਰ ਚਾਲੀ ਸਾਲ ਤੋਂ ਵੱਧ ਜੋੜਿਆਂ ਦੀ ਗਿਣਤੀ ਤਿੰਨ ਸੌ ਪੰਦਰਾਂ ਦੱਸੀ ਗਈ ਹੈ ਡੰਡੀ। ਫੈਮਿਲੀ ਕੋਰਟ ਨਾਲ ਜੁੜੇ ਮਾਮਲਿਆਂ।